Subscribe ਕਰ ਦਿਓ ਆਪਣਾ। ਮੇਰੇ ਵੱਲੋਂ 500 ਰੁਪਏ ਇਨਾਮ, ਤਿੰਨ ਵਾਰੀਆਂ ਮਿਲਣਗੇ, ਇੱਕ ਹੋ ਗਈ ਤੇਰੀ। YPS ਚਾਹ ਤਾਂ ਹੀ ਬਹੁਤ ਜਾਣੇ ਪੀਂਦੇ ਨੇ। ਹਾਂਜੀ ਮਿੱਤਰੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਬਹੁਤ ਟਾਈਮ ਬਾਅਦ ਆਪਾਂ ਬਲੌਗ ਪਾ ਰਹੇ ਹਾਂਗੇ। ਘੱਟੋ ਘੱਟ 10 ਦਿਨ ਹੋ ਗਏ ਆਪਾਂ ਵਲੌਗ ਨਹੀਂ ਪਾਇਆ ਸੀਗਾ। ਅੱਜ ਆਪਾਂ ਵਲੌਗ ਪਾ ਰਹੇ ਹਾਂ। ਅੱਜ ਆਪਾਂ ਚੱਲਿਆਂਗੇ ਕਾਲਜ, ਤੁਹਾਨੂੰ ਕਾਲਜ ਜਾ ਕੇ ਮਿਲਦੇ ਆਂਗੇ। ਸਾਰੇ ਆਪਣਾ YouTube channel subscribe ਕਰ ਦਿਓ। ਬਹੁਤ ਸਮੇਂ ਬਾਅਦ ਵਲੌਗ ਪਾਇਆ ਹੈਗਾ। ਥੋੜਾ ਜਿਹਾ ਬਿਮਾਰ ਚੱਲ ਰਹੇ ਸੀਗੇ, ਤਾਂ ਕਰਕੇ ਨਹੀਂ ਵਲੌਗ ਪਾ ਸਕੇ, ਤੇ ਬਾਕੀ ਥੋੜਾ ਜਿਹਾ ਪਰਸਨਲ ਲਾਈਫ 'ਚ ਉਲਝੇ ਹੋਏ ਸੀ, ਤਾਂ ਨਹੀਂ ਵਲੌਗ ਪਾ ਸਕੇ। ਤੇ ਹੁਣ ਆਪਾਂ ਮਿਲਦੇ ਆਂਗੇ ਤੁਹਾਨੂੰ ਕਾਲਜ ਜਾ ਕੇ। ਹਾਂਜੀ ਦੋਸਤੋ, ਅਸੀਂ ਪਹੁੰਚ ਗਏ ਖਾਲਸਾ ਕਾਲਜ। ਇਹਨਾਂ ਨੂੰ ਮਸਾਂ ਚੱਕ ਕੇ ਲਿਆਉਣਾ ਪੈਂਦਾ ਹੈ ਘਰੋਂ, ਨਾ ਤਿਆਰ ਹੋਣ। ਕਿੰਨਾ ਟਾਈਮ ਹੋ ਗਿਆ? 11 ਵਜੇ ਦੇ ਘਰੇ ਆਇਆ ਸੀਗਾ, 45 ਹੋ ਗਏ। ਇਹਨਾਂ ਲੇਟ ਕਰਾ ਦਿੰਦੇ ਨੇਗੇ ਯਾਰ। ਜਿਹੜਾ ਜਿਹੜਾ ਵੀ ਮੁੰਡਾ ਪਹਿਲਾਂ ਕਾਲਜ ਜਾਂਦਾ ਹੈਗਾ, ਪਹਿਲਾਂ ਇੱਧਰਲੀ ਸਾਈਡ ਕਾਹਤੋਂ ਆਉਂਦਾ?
ਬਾਥਰੂਮ ਕਰਨ।
ਬਾਥਰੂਮ ਕਰਨ ਆਉਂਦੇ ਨੇ ਸਾਰੇ। ਅਸੀਂ ਵੀ ਇੱਧਰ ਹੀ ਚੱਲਿਆਂਗੇ। ਠੰਡ ਬੜੀ ਹੈਗੀ।
ਠੰਡ ਜਮਾ ਹੀ ਨਹੀਂ ਹੈ।
ਹੈਂ, ਠੰਡ ਜਮਾ ਨਹੀਂ ਹੈਗੀ।
ਜਮਾ ਨਹੀਂ ਆ, ਦੇਖੋ ਕੰਮ ਚ ਅੱਗ ਪੂਰੀ ਹੈ।
ਲੈ ਇੱਧਰ ਜ਼ੁਕਾਮ ਹੋਇਆ ਪਿਆ।
ਅੱਗ ਪੂਰੀ ਹੈ।
ਕਲਾਸਰੂਮ ਚ ਆ ਗਏ ਜੀ ਹੁਣ ਅਸੀਂ।
ਸਾਰੇ ਬੱਚੇ
ਕਿੰਨਾਂ ਨੂੰ ਪੜਾ ਰਿਹਾ?
ਜਵਾਕਾਂ ਨੂੰ।
ਜਵਾਕ ਕਿੱਥੇ ਨੇ?
ਉਹ ਬੈਠੇ ਤਾਂ ਹੋਏ, ਤੁਹਾਨੂੰ ਦਿਖ ਨਹੀਂ ਰਿਹਾ?
ਦਿਖ ਰਹੇ ਨੇ ਤੁਹਾਨੂੰ? ਦਿਖ ਰਹੇ ਨੇ? ਸਾਰੇ ਕਮੈਂਟ ਕਰਕੇ ਦੱਸੋ, ਜਾਂ ਤਾਂ ਇਹ ਪਾਗਲ ਹੈ ਜਾਂ ਆਪਾਂ ਪਾਗਲ ਆ।
ਆ ਨਹੀਂ ਬੈਠੇ ਹੋਏ ਨੇ, ਆ ਬੈਠੇ ਹੋਏ ਨੇ।
ਆ ਬੈਠੇ ਨੇ। ਓਕੇ, ਅਸੀਂ ਉਰੇ ਵੀਡੀਓ ਵੀਡੀਓ ਬਣਾਉਂਦੇ ਆਗੇ ਹੁਣ, ਫਿਰ ਤੁਹਾਨੂੰ ਮਿਲਦੇ ਆਗੇ ਵੀਡੀਓ ਬਣਾ ਕੇ। ਸਾਡਾ YouTube channel subscribe ਕਰ ਦਿਓ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਤੁਹਾਨੂੰ ਕਾਲਜ ਦਾ ਬਾਹਰ ਦਾ ਵਿਊ ਦਿਖਾਉਂਦੇ ਆ। ਆਹ ਚੈੱਕ ਕਰੋ ਬਾਹਰ ਦਾ ਵਿਊ।
ਵੀਡੀਓ ਵੀਡੀਓ ਬਣਾਉਣੀ ਆ ਯਾਰ।
ਕੀ ਬਣਾਉਣਾ?
ਵੀਡੀਓ।
ਸਟਾਰ ਆ ਤੂੰ?
Video video.
Star ਆ ਤੂੰ? ਬਣਾ ਮੇਰੀ ਵੀਡੀਓ ਬਣਾ ਉਰੇ।
ਤੂੰ ਬੈਠੇ
ਘੁੰਮਦੇ ਘੁੰਮਦੇ ਬਾਈ ਉਰੇ ਗੇੜਾ ਲਾ ਰਹੇ ਸੀਗੇ। ਸਾਰੇ ਕਮੈਂਟ ਕਰਕੇ ਦੱਸੋ ਉਰੇ ਕੌਣ ਕੌਣ ਬੈਠਾ ਗਰਾਊਂਡ ਦੇ ਵਿੱਚ।
ਪ੍ਰੇਮੀ ਜੋੜੇ।
ਨਹੀਂ, ਯਾਰਾਂ ਦੋਸਤਾਂ ਨਾਲ ਵੀ ਬਹਿੰਦੇ ਨੇ ਲੋਕ, ਆਪਾਂ ਤਾਂ ਨਹੀਂ ਕਦੇ ਬੈਠੇ ਨਾ।
ਪ੍ਰੇਮੀ ਮੈਨੂੰ ਪੁੱਛੇ ਗਾਣਾ ਗਾਉਣਾ।
ਗਾਣਾ ਗਾ ਰਹੇ ਨੇ ਜੀ ਖਾਲਸਾ ਕਾਲਜ ਦੇ ਜਵਾਕ। ਇਹ ਆ ਖਾਲਸਾ ਕਾਲਜ ਦੇ ਨਜ਼ਾਰੇ, ਦੇਖੋ। ਬਣਦੀ ਪੂਰੀ ਗੱਲਬਾਤ। ਸਬਸਕ੍ਰਾਈਬ ਕਰ ਦਿਓ ਆਪਣਾ YouTube channel DSP Vlogz। ਮਟਈ ਨਾ, ਪਾਗਲ ਜਿਹੇ ਹੇਟਰ ਨੇ ਆਪਣੇ ਹੇਟਰਸ।
ਲੋ ਨਾ ਨਾ।
ਆ ਦੇਖੋ, YouTube channel ਦਾ ਲੋਗੋ ਆ ਗਿਆ DSP Vlogz, subscribe ਕਰ ਦਿਓ।
ਆ ਗਏ ਇੰਸਟਾਗ੍ਰਾਮ ਦਾ ਲੋਗੋ।
ਠੀਕ ਹੈ, ਮਟਈ ਨਾ, ਆ ਚੱਲੀਏ। ਜੇ ਤੈਨੇ ਇਹਨੂੰ ਮਤਲਬ ਫਲਿੱਪ ਕਰਤਾ, ਮੇਰੇ ਵੱਲੋਂ 500 ਰੁਪਏ ਇਨਾਮ, ਤਿੰਨ ਵਾਰੀਆਂ ਮਿਲਣਗੇ, ਇੱਕ ਹੋ ਗਈ ਤੇਰੀ, ਦੋ।
ਫਿਰ ਪਾਣੀ ਚੇਂਜ ਕਰ ਲੈ ਥੋੜਾ ਜਿਹਾ।
ਪਾਣੀ ਚੇਂਜ ਕਰ ਲੈ ਕੋਈ ਨਾ ਤੂੰ। 500 ਰੁਪਏ ਹੁਣੇ ਨਗਦ, ਜਮਾ ਨਗਦ। ਓਹੋ, ਆ ਕੀ ਕਰਤਾ ਯਾਰ? ਖਾਲਸਾ ਕਾਲਜ ਖਰਾਬ ਕਰ ਰਿਹਾ ਤੂੰ ਸਾਰਾ।
ਚੱਲ ਆਖਰੀ ਆਖਰੀ ਵਾਰੀ ਹੈ ਤੇਰੀ ਹੁਣ ਇਹ 500 ਰੁਪਈਆ।
ਆਖਰੀ ਕਿਉਂ? ਦੋ ਵਾਰੀ ਹੋਈ ਹੈ।
ਆਖਰੀ ਆਖਰੀ ਬ్రో, ਆਖਰੀ ਆਖਰੀ।
ਦੋ ਵਾਰੀ ਹੋਈ ਹੈ ਬ్రੋ।
ਕਮੈਂਟ ਕਰਕੇ ਦੱਸਿਓ। ਓਏ ਹੋਏ ਹੋਏ,
ਇੱਕ ਵਾਰ ਹੋਰ ਕਰ
ਬਸ ਫੇਲ ਆ ਤੂੰ, ਫੇਲ ਆ ਤੂੰ, ਫੇਲ।
ਮੈਂ ਕਰਕੇ ਜਾਊਂ ਹੁਣ ਤਾਂ ਮੈਂ। ਉਹ ਅੱਛਾ, ਬੋਤਲ ਨਹੀਂ ਸੈੱਟ ਆ।
ਬੋਤਲ ਨਹੀਂ ਸੈੱਟ। ਹਾਂ, ਫੇਲ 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 ਫੇਲ। ਠੀਕ ਹੈ ਜੀ।
500 ਰੁਪਏ ਦੇ।
500 ਨਹੀਂ ਜੀ, 10ਵੀਂ 15ਵੀਂ ਵਾਰੀ ਵੀ ਕਰਿਆ ਤੈਨੇ। ਲੈ ਉਹ ਰਹਿਣ ਦੇ, ਚੱਲ ਚੱਲੀ ਆ ਜਾ, ਕੁਛ ਨਹੀਂ ਹੁੰਦਾ ਹੈਗਾ।
ਦੁਬਾਰਾ ਕਰੂੰ ਆਪ ਦੇਖ।
ਓਕੇ, ਤੈਨੂੰ ਐਨਕਾਂ ਦਵਾਈਆਂ ਸੀ, ਕਿੱਥੇ ਨੇ ਉਹ? ਹਾਂ, Subscribe ਕਰ ਦਿਓ ਤੁਸੀਂ ਸਾਰੇ DSP Vlogz, ਠੀਕ ਹੈ।
ਦੱਸ ਦੀ ਓਏ।
ਬਾਹਰ ਆ ਗਏ ਸੀਗੇ ਬਈ ਅਸੀਂ ਕਾਲਜ ਤੇ, ਸਾਨੂੰ ਸੱਜਣ ਮਿਲ ਗਿਆ ਸਾਡਾ। ਕੀ ਤੂੰ ਕਾਲਜ ਕਾਹਤੋਂ ਨਹੀਂ ਆਉਂਦਾ ਹੈਗਾ?
ਘਰੇ ਬਿਠਾ ਰੱਖਿਆ ਬਾਈ,
ਘਰੇ ਬਿਠਾ ਕੇ ਸਕਦਾ ਕਾਹਤੋਂ ਇੰਨਾ?
ਵਿਆਹ ਕਰਨਗੇ ਹੁਣ ਮੇਰਾ।
ਵਲੌਗ ਜਾਣ ਤੋਂ ਬਾਹਲਾ ਸਕਦਾ ਜੀ ਇਹ। ਗੇੜਾ ਸ਼ੇੜਾ ਲਾਉਣੇ ਆਗੇ ਹੁਣ ਅਸੀਂ, ਤੈਨੂੰ ਮਿਲਦੇ ਆਂਗੇ ਫਿਰ। ਬਿਨਾਂ ਗਾਣਿਆਂ ਤੋਂ ਕਿਵੇਂ ਲੱਗ ਰਿਹਾ ਗੇੜਾ ਮਾਰ ਕੇ? ਹੈਂ,
ਮਾਈ ਕਲਾਸ ਪੂਰਾ ਇੱਕ ਨੰਬਰ ਆ ਮਾਹੌਲ ਦੇਖੋ।
ਏ ਕਲਾਸ ਲੱਗ ਰਿਹਾ, ਏ ਕਲਾਸ।
ਫੌਰਨ ਚੱਲ ਪਿਆ, ਸਾਨੂੰ ਇੰਨੀ ਬਹੁਤ ਖੁਸ਼ੀ ਆ।
ਹੋਰ ਜ਼ਿਆਦਾ ਕਾਹਤੋਂ ਨਹੀਂ ਚੱਲਦਾ ਹੈਗਾ, ਇਹਦਾ ਪੱਤਾ ਖਰਾਬ ਹੈ।
ਹੋਰ ਬਾਈ
ਕਾਲਜ ਵੀ ਜੀ ਨਹੀਂ ਲੱਗਿਆ ਨਾ ਯਾਰ।
ਆਦੇ ਬਰੂ ਆਪਣੇ ਟੋਲ ਤੇ ਪਰਚੀ ਨਹੀਂ ਕੱਟਦੀ ਆ, ਦਿਖਾ ਲੋਕਾਂ ਨੂੰ, ਦੇਖ ਲਾ, ਲੋਕ ਪੜ੍ਹ ਲੈਣਗੇ ਜਿਹੜੇ ਆਪਣੇ ਹੁਣੇ
ਕੀ ਹੈ ਇਹ? ਓਕੇ, ਕਮੈਂਟ ਕਰਕੇ ਦੱਸਿਓ ਵੀ ਇਹ ਕੀ ਚੀਜ਼ ਆ, ਮੈਨੂੰ ਤਾਂ ਨਹੀਂ ਪਤਾ ਹੈਗਾ ਯਾਰ।
ਆਪਣੇ ਵੀਰ ਭਾਈ ਨੇ। ਹਾਂ ਬਾ ਜਿਹੜਾ ਬੰਦਾ ਪੜ੍ਹਿਆ ਲਿਖਿਆ ਹੋਊ ਉਹ ਆਪੇ ਦੱਸ ਦੂਗਾ।
ਠੀਕ ਹੈ ਜੀ। ਆਪਾਂ ਕਿਹੜੀ ਸਾਈਡ ਚੱਲਿਆਂਗੇ?
ਜਿੱਥੇ ਆਪਾਂ ਨੂੰ ਪੁਲਿਸ ਵਾਲੇ ਘੇਰਦੇ ਨੇ।
ਅੱਛਾ, ਕਿੱਦਣ ਘੇਰੇ ਤੇ ਆਪਾਂ ਨੂੰ?
ਨਵੇਂ ਸਾਲ ਤੋਂ ਪਹਿਲਾਂ ਦੀ ਗੱਲ ਆ, 2025 ਦੀ ਗੱਲ ਆ।
ਅੱਜ ਦੇਖਦੇ, ਅੱਜ ਘੇਰਦੇ ਨੇ ਕਿ ਨਾ ਕੱਢ ਦੇ।
ਹਾਂ, ਪਰਸਨਲ ਗੱਡੀ ਅੱਜ ਹੈਗੀ ਆ ਪਾਪਾ ਜੀ ਵਾਲੀ ਗੱਡੀ, ਅੱਜ ਦੇਖਦੇ ਆ ਘੇਰਦੇ ਨੇ ਕਿ ਨਾ।
ਹਾਂ, ਆਪਾਂ ਜੀ ਘੇਰਾ ਨਹੀਂ ਅੱਜ ਤਾਂ। ਇੱਥੇ ਤਿੰਨ ਜਾਣੇ ਬੱਤੀ ਤੋੜ ਕੇ ਆਏ। ਅੰਕਲ ਜੀ ਦੇਖਿਆ ਨਹੀਂ ਹੈਗਾ।
ਅੱਜ ਨਹੀਂ ਘੇਰਦੇ, ਅੱਜ ਕਿਉਂ ਘੇਰਨਗੇ? ਪਾਪੇ ਵਾਲੀ ਗੱਡੀ ਆ, ਭੈਣ ਚ ਮਾਣ ਹੈ, ਮਾਣ ਆ ਸਾਨੂੰ।
ਆਏ ਬਾਬੇ ਵਾਲੀ ਗੱਡੀ।
ਫੁੱਦੂ ਥੋੜੀ ਲਏ ਫਿਰਦੇ ਅਸੀਂ ਯਾਰ, ਸਾਰੇ ਕਾਗਜ਼ ਪੱਤਰ ਪੂਰੇ ਨੇ ਗੱਡੀ।
ਬਾਈਪੀਐਸ ਚਾਹ ਤਾਂ ਹੀ ਬਹੁਤ ਜਾਣੇ ਪੀਂਦੇ ਨੇ, ਕਾਫੀ ਪੀ ਰਹੇ ਹਾਂ ਅਸੀਂ। ਟਰਾਈ ਕਰਦੇ ਹਾਂ ਅੱਜ ਕਿਵੇਂ ਦੀ ਕਾਫੀ ਆ। ਇਹਨੇ ਸੁਜੈਸਟ ਕਰੀ ਤੀ, ਕਹਿੰਦਾ ਕਾਫੀ ਪੀ ਲੈ। ਇਹਨੇ ਕਾਫੀ ਪੀਣੇ ਅੱਜ, ਇਹਨਾਂ ਨਾਲੇ ਕਾਫੀ ਪਿਆਉਣੇ ਹੈਗੇ। ਆ ਦੇਖ, ਲੌਕ ਨਹੀਂ ਖੁੱਲ ਰਿਹਾ ਤਾਂ। ਹਾਂਜੀ ਮਿੱਤਰੋ, ਅਗਰ ਕਿਸੇ ਨੇ ਟ੍ਰੇਡਿੰਗ ਕਰਨੀ ਹੋਵੇ ਇੰਡੀਅਨ ਮਾਰਕੀਟ ਦੇ ਵਿੱਚ ਤਾਂ ਤੁਸੀਂ ਸਾਤੋਂ ਸਿੱਖ ਸਕਦੇ ਹੋਗੇ। ਅੱਜ ਦੇਖੋ 1500 ਰੁਪਏ ਦੇ ਕਰੀਬ ਪ੍ਰੋਫਿਟ ਕਰੇਗਾ ਸਿਰਫ 3-4000 ਰੁਪਇਆ ਲਾ ਕੇ। ਅਗਰ ਕਿਸੇ ਨੇ ਕਰਨੀ ਹੋਵੇ ਇੰਡੀਅਨ ਮਾਰਕੀਟ ਦੇ ਵਿੱਚ ਤੁਸੀਂ ਸਾਤੋਂ ਸਿੱਖ ਸਕਦੇ ਹੋ, ਓਨਲੀ ਪੇਡ ਕੋਰਸ ਹੋਊਗਾ। ਅਗਰ ਕਿਸੇ ਨੇ ਡਾਲਰਾਂ ਵਿੱਚ ਸਿੱਖਣੀ ਹੋਵੇ, ਫੋਰੈਕਸ ਦੇ ਵਿੱਚ, ਜੇ ਕਿਸੇ ਨੇ ਪੰਜਾਬ ਬੈਠੇ ਡਾਲਰ ਬਣਾਉਣੇ ਨੇ, ਇੰਡੀਆ 'ਚ ਬੈਠੇ ਕਾਲਜ 'ਚ, ਸਕੂਲਾਂ 'ਚ, ਤਾਂ ਤੁਸੀਂ ਸਾਡੇ ਲਵੋਂ ਇੰਡੀਅਨ ਮਾਰਕੀਟ ਤੇ ਫੋਰੈਕਸ ਮਾਰਕੀਟ ਦੋਨੋਂ ਸਿੱਖ ਸਕਦੇ ਹੋ। ਦੋਨੇ ਮਾਰਕੀਟ ਅਸੀਂ ਬਹੁਤ ਹੀ ਘੱਟ ਪ੍ਰਾਈਸ ਦੇ ਵਿੱਚ ਸਿਖਾਵਾਂਗੇ। ਕੋਰਸ ਦਾ ਤੁਸੀਂ ਡਿਟੇਲ ਲੈਣ ਵਾਸਤੇ ਸਾਨੂੰ ਦਿੱਤੇ ਗਏ ਨੰਬਰ ਤੇ ਤੁਸੀਂ ਸਾਨੂੰ ਕੰਟੈਕਟ ਕਰ ਲਓ, ਜਿੰਨਾ ਤੁਹਾਨੂੰ ਇੰਨੇ ਸੋਹਣੇ ਸੋਹਣੇ ਪ੍ਰੋਫਿਟ ਹੋਇਆ ਕਰਨਗੇ ਤੇ ਸਾਰੇ ਸਟੂਡੈਂਟ ਲਾਈਫ ਦੇ ਜਾਂ ਕੁੜੀਆਂ ਦੇ, ਮੁੰਡਿਆਂ ਦੇ, ਆਪਣੇ ਭੈਣ ਭਰਾਵਾਂ ਦੇ, ਸਾਰਿਆਂ ਦੇ ਆਪਦੇ ਖਰਚੇ ਨਿਕਲ ਜਾਇਆ ਕਰਨਗੇ, ਤਾਂ ਐਸ਼ ਕਰੋਗੇ। ਚਲੋ ਜੀ, ਜਿਹਨੇ ਸਿੱਖਣਾ ਮੈਸੇਜ ਕਰ ਦਿਓ।
ਜਿੰਮ ਲਗਾਉਣਾ ਵੀ ਬਹੁਤ ਜ਼ਰੂਰੀ ਹੈ, ਇਸ ਕਰਕੇ ਕਦੇ ਵੀ ਕਾਰਡੀਓ ਅਸੀਂ ਮਿਸ ਨਹੀਂ ਕਰਦੇ ਅਤੇ ਕਦੇ ਜਿੰਮ ਮਿਸ ਨਹੀਂ ਕਰਦੇ। ਜਿੰਮ ਲਾਉਂਦੇ ਹਾਂ ਕਿ 2-3 ਘੰਟਿਆਂ ਦਾ। ਉਸ ਤੋਂ ਬਾਅਦ ਸਾਡੇ ਫੋਨ ਦੀ ਬੈਟਰੀ ਡਾਊਨ ਹੋ ਗਈ ਸੀ। ਫਿਰ ਉਸ ਤੋਂ ਬਾਅਦ ਅਸੀਂ ਕਲਾਸ ਕਲੂਸ ਲਗਾ ਕੇ, ਪੜ੍ਹ ਪੁੜ੍ਹ ਕੇ, ਫਿਰ ਅਸੀਂ ਆ ਗਏ ਥਾਪਰ ਆਮਲੇਟ ਖਾਣ। ਰਸ਼ ਦੇਖ ਲਓ ਕਿੰਨਾ ਹੈਗਾ, ਟਾਈਮ ਹੋ ਗਿਆ 7।